ਸ਼ਨੀਵਾਰ ਨੂੰ ਜਲਾਲਾਬਾਦ ਦੇ ਪਿੰਡ ਖਾਨੇ ਵਿਖੇ ਲੜਕੀ ਦੇ ਨਾਬਾਲਿਗ ਹੋਣ ਤੇ ਬਰਾਤ ਨੂੰ ਬੇਰੰਗ ਹੀ ਪਰਤਣਾ ਪਿਆ। ਦਰਅਸਲ ਲੜਕੀ ਦੇ ਪਰਿਵਾਰ ਵਾਲੇ ਗਰੀਬੀ ਕਾਰਨ ਆਪਣੀ ਸਤਾਰਾਂ ਸਾਲ ਲੜਕੀ ਦਾ ਵਿਆਹ ਕਰ ਰਹੇ ਸੀ, ਜੋ ਗੈਰ ਕਾਨੂੰਨੀ ਹੈ। ਪਿੰਡ ਦੇ ਕੁਝ ਲੋਕਾਂ ਨੇ ਜਦੋਂ ਇਸ ਸੰਬੰਧੀ ਸੂਚਨਾ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਮੌਕੇ ਤੇ ਪੁੱਜ ਕੇ ਵਿਆਹ ਨੂੰ ਰੁਕਵਾ ਦਿੱਤਾ। ਇਸ ਦੌਰਾਨ ਲੜਕੀ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਇਸ ਗੱਲ ਨੂੰ ਮੰਨਿਆ ਹੈ ਕਿ ਲੜਕੀ ਨਾਬਾਲਿਗ ਹੈ।
ਅਸੀਂ ਬਹੁਤ ਗਰੀਬ ਹੈਗੇ ਹਾਂ ਤੇ ਦੀਦੀ ਦੀ ਡੈਥ ਹੋ ਚੁੱਕੀ ਹੈ। ਤਿੰਨ ਬੇਟੀਆਂ ਨੇ, ਇੱਕ ਦੀ ਮੈਰਿਜ ਕਰ ਦਿੱਤੀ ਹੈ ਤੇ ਇਸ ਦੀ ਕਰਨ ਲਈ ਵੀ ਪਿੰਡ ਵਾਲਿਆਂ ਦੀ ਸਹਾਇਤਾ ਨਾ ਕਰਨਾ, ਨਾ ਕੋਈ ਸਾਡੀ ਜ਼ਮੀਨ ਹੈਗੀ, ਅਸੀਂ ਬਿਲਕੁਲ ਗਰੀਬ ਹੈਗੇ ਆ। ਤੇ ਇਹ ਵੀ ਅੱਜ ਕੀਤਾ ਤੇ ਪਿੰਡ ਵਾਲਿਆਂ ਨੇ ਕੀਤਾ, ਇੰਨਾ ਕੁ ਸਹਾਇਤਾ ਦਿੱਤੀ ਹੈ, ਮੈਂ ਪਾਲ ਨਹੀਂ ਸਕਦੀ। ਸਾਰਿਆਂ ਦੀ ਸਹਿਮਤੀ ਨਾਲ ਆਪਦੇ ਵੀ।
ਕਿੰਨੀ ਉਮਰ ਹੈ ਲੜਕੀ ਦੀ?
ਸਤਾਰਾਂ ਸਾਲ।
ਇੱਕ ਪਾਸੇ ਜਿੱਥੇ ਸਰਕਾਰ ਧੀਆਂ ਨੂੰ ਪੁੱਤਰਾਂ ਦਾ ਦਰਜਾ ਦਿਵਾਉਣ ਲਈ ਉਪਰਾਲੇ ਕਰ ਰਹੀ ਹੈ, ਉੱਥੇ ਦੂਜੇ ਪਾਸੇ ਕੁਝ ਅਜਿਹੇ ਲੋਕ ਵੀ ਨੇ ਜੋ ਧੀਆਂ ਨੂੰ ਆਪਣੇ ਤੇ ਬੋਝ ਸਮਝਦੇ ਨੇ ਤੇ ਜਲਦੀ ਵਿਆਹ ਕਰ ਦਿੰਦੇ ਨੇ। ਜਲਾਲਾਬਾਦ ਤੋਂ ਬੰਟੀ ਦਹੂਜਾ, jagbani ਟੀਵੀ ਲਈ।